ਦੋਰਾਹਾ ਨੇੜੇ ਔਲਖ ਪੈਟਰੋਲ ਪੰਪ ਕੋਲ ਇੱਕ ਮੋਟਰਸਾਈਕਲ ਨੂੰ ਟਰੱਕ ਨੇ ਦਰੜਿਆ, ਹੋਈ ਮੌਤ। ਮ੍ਰਿਤਕ 3 ਭੈਣਾਂ ਦਾ ਇਕਲੌਤਾ ਭਰਾ ਸੀ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਦੋਰਾਹਾ ਦੇ ਨੇੜਲੇ ਪਿੰਡ ਰਾਜਗੜ੍ਹ ਨਿਵਾਸੀ ਅਮਰਜੀਤ ਸਿੰਘ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਉਸ ਨੂੰ ਕਿਸੇ ਅਣਪਛਾਤੀ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਦੇ ਚਲਦੇ ਮੋਟਰਸਾਈਕਲ ਹਾਦਸਾਗ੍ਰਸਤ ਹੋ ਗਿਆ ਅਤੇ ਪਿੱਛੋਂ ਆਉਂਦੇ ਟਰੱਕ ਦੇ ਥੱਲੇ ਆ ਗਿਆ, ਜਿਸ ਦੇ ਚਲਦੇ ਉਸ ਦੀ ਮੌਤ ਹੋ ਗਈ। ਉੱਥੇ ਹੀ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਮੋਰਚਰੀ 'ਚ ਰਖਵਾ ਅਗੇਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇਸ਼ੂ ਜੀ, ਕੀ ਮਾਮਲਾ? ਤੁਸੀਂ ਐਂਬੂਲੈਂਸ ਲੈ ਕੇ ਥਾਣੇ ਖੜੇ ਹੋ।
ਸਾਨੂੰ ਕਾਲ ਆਈ ਸੀ ਜੀ ਇੱਥੋਂ ਦੋਰਾਹੇ ਥਾਣੇ ਤੋਂ ਕੁਲਵਿੰਦਰ ASI ਦੀ ਵੀ ਟਿੱਬੇ ਦੇ ਪੁਲ ਤੇ ਮਾਊਂਟ ਲੇਟਰਾ ਸਕੂਲ ਦੇ ਕੋਲ ਇੱਕ ਐਕਸੀਡੈਂਟ ਹੋਇਆ। ਤਾਂ ਐਕਸੀਡੈਂਟ ਵੀ ਆਪਣੇ ਪਿੰਡ ਜਿਹੜਾ ਰਾਜਗੜ੍ਹ ਹੈ, ਉੱਥੇ ਦਾ ਨੌਜਵਾਨ ਮੁੰਡਾ ਜਿਹਦੀ ਉਮਰ ਤਕਰੀਬਨ 35 ਕੁ ਸਾਲ, ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀਗਾ ਤੇ ਉਹਦਾ ਐਕਸੀਡੈਂਟ ਹੋਇਆ ਜੀ। ਉਹਨੂੰ ਕਾਰ ਨੇ ਫੇਟ ਮਾਰੀ ਤੇ ਪਿੱਛੋਂ ਟਰੱਕ ਚੜ੍ਹ ਗਿਆ ਤੇ ਐਕਸੀਡੈਂਟ ਵੀ ਇੰਨਾ ਭਿਆਨਕ ਸੀਗਾ ਕਿ ਮੈਂ ਆਪਣਾ ਕਦੇ ਲਾਈਫ ਦੇ ਵਿੱਚ ਇਦਾਂ ਦਾ ਐਕਸੀਡੈਂਟ ਨਹੀਂ ਦੇਖਿਆ। ਬਹੁਤ ਹੀ ਬੁਰੀ ਤਰ੍ਹਾਂ ਵਿਚਾਰੇ ਦੀ ਮੌਤ ਹੋਈ ਆ।
ਜਿਹੜਾ ਕਾਰ ਚਾਲਕ ਸੀ, ਕਾਬੂ ਆਇਆ ਜੀ?
ਨਹੀਂ, ਉਹ ਕਾਬੂ ਨਹੀਂ ਆਇਆ। ਜਿੱਥੇ ਵੀ ਉੱਥੇ ਜਿਹੜੇ ਲੋਕ ਖੜੇ ਸੀ, ਇਹੀ ਕਹਿ ਰਿਹਾ ਕਿ ਉਹ ਫਰਾਰ ਹੋ ਗਿਆ ਜੀ ਉੱਧਰੋਂ ਤੇ ਉਹਨੂੰ ਕੈਮਰੇ ਦੇ ਵਿੱਚ ਨਾਲ ਦੇ ਆਲੇ ਦੁਆਲੇ ਐਕਸਕਿਊਜ਼ ਕਰ ਰਹੇ ਨੇ ਵੀ ਉਹ ਫੜਿਆ ਜਾਵੇ ਤਾਂ ਜਿਹੜੀ ਵੀ ਕਾਨੂੰਨੀ ਕਾਰਵਾਈ ਇਹ ਦੋਰਾਹੇ ਦੇ ਪੁਲਿਸ ਥਾਣੇ ਵੱਲੋਂ ਉਹਦੇ ਤੇ ਕੀਤੀ ਜਾਊਗੀ।
ਤੇ ਜਿਹੜੇ ਟਰੱਕ ਥੱਲੇ ਆਇਆ ਦੁਬਾਰਾ, ਉਹ ਹਾਦਸੇ ਦੇ ਵਿੱਚ ਕਾਬੂ ਆਇਆ ਜੀ?
ਹਾਂਜੀ, ਟਰੱਕ ਵਾਲੇ ਆਏ ਨੇ ਜੀ। ਟਰੱਕ ਇੱਥੇ ਹੀ ਖੜਾ ਵਾ ਤੇ ਪਹਿਲਾਂ ਗੱਡੀ ਨੇ ਫੇਟ ਮਾਰੀ, ਪਿੱਛੋਂ ਟਰੱਕ ਆ ਰਿਹਾ ਸੀ, ਟਰੱਕ ਨੇ ਤੋਂ ਬ੍ਰੇਕ ਲੱਗੀ ਨਹੀਂ ਹੈਗੀ ਤਾਂ ਟਰੱਕ ਉੱਪਰ ਚੜ੍ਹ ਗਿਆ ਜੀ। ਟਰੱਕ ਵਾਲਾ ਇੱਥੇ ਥਾਣੇ 'ਚ ਹੀ ਹੈ ਜੀ ਦੋਰਾਹੇ। ਹੁਣ ਇਹਦੀ ਡੈੱਡ ਬੋਡੀ ਅਸੀਂ ਆਪਣੀ ਦੋਰਾਹਾ ਐਂਬੂਲੈਂਸ ਵੈਲਫੇਅਰ ਸੁਸਾਇਟੀ ਵੱਲੋਂ ਇਹਦਾ ਜਿਹੜੇ ਐਕਸੀਡੈਂਟ ਅਸੀਂ ਬਿਲਕੁਲ ਫ੍ਰੀ ਆਫ ਕਾਸਟ ਇਹਦੀ ਫ੍ਰੀ ਸੇਵਾ ਜੀ, ਅਸੀਂ ਇਹਨੂੰ ਦੋਰਾਹੇ ਥਾਂ ਪੈਲ ਛੱਡਣ ਜਾ ਰਹੇ। ਈਵਨ ਕਿ ਲੁਧਿਆਣੇ ਵੀ ਕਹਿੰਦੇ, ਕਿਤੇ ਵੀ ਕਹਿੰਦੇ, ਅਸੀਂ ਬਿਲਕੁਲ ਫ੍ਰੀ ਆਫ ਕਾਸਟ ਛੱਡ ਕੇ ਆਂਦੇ ਤੇ ਇਹ ਇਦਾਂ ਦੇ ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ। ਇਹ ਸਾਡੀ NGO ਵੱਲੋਂ ਹੈਲਪ ਹੀ ਹੈ ਜੀ।
ਤੁਹਾਡਾ?
ਮੇਰਾ ਨਾਮ ਜੀ ਮਨਪ੍ਰੀਤ ਸਿੰਘ ਗੋਲਡੀ ਹੈ ਜੀ।
ਮਨਪ੍ਰੀਤ ਜੀ, ਤੁਸੀਂ ਅੱਜ ਥਾਣਾ ਪਹੁੰਚੇ ਹੋ, ਕੀ ਮਾਮਲਾ?
ਇਹ ਮੇਰੇ ਪਿੰਡ ਤੋਂ ਆ ਜੀ ਮੁੰਡਾ ਅਮਰਜੀਤ, ਇਹਦਾ ਐਕਸੀਡੈਂਟ ਹੋਇਆ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ 35 36 ਸਾਲ ਉਮਰ ਸੀਗੀ।
ਤੇ ਕਿਸ ਤਰ੍ਹਾਂ ਹਾਦਸਾ ਹੋਇਆ ਜੀ?
ਇਹ ਵੀ ਸਾਨੂੰ ਪਤਾ ਲੱਗਿਆ ਵੀ ਕੋਈ ਗੱਡੀ ਫੇਟ ਮਾਰ ਗਈ ਇਹਨੂੰ ਤੇ ਪਿੱਛੋਂ ਕੋਈ ਟਰੱਕ ਆ ਰਿਹਾ ਸੀਗਾ, ਉਹਦੇ ਉੱਪਰ ਦੀ ਹੋ ਗਿਆ, ਲੰਘ ਗਿਆ।
ਕਿੱਥੇ ਰਹਿੰਦਾ ਸੀ ਇਹ ਨੌਜਵਾਨ ਜੀ?
ਇਹ ਵੈਸੇ ਤਾਂ ਜੀ ਪਿੰਡ ਰਾਜਗੜ੍ਹ ਦਾ, ਐਟ ਅ ਟਾਈਮ ਇਹ ਲਹਾਰੇ ਰਹਿ ਰਿਹਾ ਸੀਗਾ ਜੀ।
ਤੇ ਹੋਰ ਕੌਣ ਕੌਣ ਆ ਪਰਿਵਾਰ ਦੇ ਵਿੱਚ?
ਇਹਦੇ ਪਰਿਵਾਰ 'ਚ ਮੰਮੀ ਡੈਡੀ ਆ ਜੀ, ਇਹਦੀਆਂ ਤਿੰਨ ਸਿਸਟਰ ਨੇ ਜੀ।
ਅੰਦਰ ਜੀ, ਕੀ ਮਾਮਲਾ ਜੀ?
ਹਾਂਜੀ, ਅੱਜ ਸਵੇਰ ਇੱਕ ਹੈਲਪਲਾਈਨ ਨੰਬਰ 112 ਤੋਂ ਫੋਨ ਆਇਆ ਸੀਗਾ ਜੀ ਕਿ ਜਿਹੜਾ ਔਲਖ ਪੈਟਰੋਲ ਪੰਪ ਆ ਨੇੜੇ ਟਿੱਬਾ ਪੁਲ ਦੇ ਕੋਲ ਐਕਸੀਡੈਂਟ ਹੋਇਆ। ਐਕਸੀਡੈਂਟ ਹੋਣ ਕਾਰਨ ਜਿੱਥੇ ਇੱਕ ਵਿਅਕਤੀ ਦੀ ਮੌਤ ਹੋ ਗਈ ਆ, ਜਿਹੜਾ ਅਸੀਂ ਮੌਕੇ ਤੇ ਪੁੱਜੇ ਸੀਗੇ ਜੀ। ਮੌਕੇ ਤੇ ਪੁੱਜ ਕੇ ਮੌਕਾ ਦੇਖਿਆ ਗਿਆ ਸਾਰਾ ਕੁਝ। ਉਸ ਤੋਂ ਬਾਅਦ ਜਿਹੜੀ ਹੁਣ ਡੈੱਡ ਬੋਡੀ ਆ ਜੀ, ਇਹ ਮ੍ਰਿਤਕ ਪਤਾ ਲੱਗਿਆ ਜੀ ਅਮਰਜੀਤ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਰਾਜਗੜ੍ਹ ਦੀ ਡੈਥ ਹੋਈ ਹੈ ਜੀ। ਤੇ ਇਹਨਾਂ ਦੀ ਜਿਹੜੀ ਡੈੱਡ ਬੋਡੀ ਆ, ਸਿਵਲ ਹਸਪਤਾਲ ਪੈਲ ਮੋਰਚਰੀ ਵਿੱਚ ਰਖਾਈ ਜਾ ਰਹੀ ਹੈ ਜੀ। ਅੱਗੇ ਇਹਨਾਂ ਦੇ ਵਾਰਸ ਆ ਗਏ ਨੇ ਜੀ, ਉਹਨਾਂ ਦੇ ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
ਕਾਹਦੇ ਨਾਲ ਹਾਦਸਾ ਹੋਇਆ ਜੀ ਇਹਦਾ?
ਇਹ ਹਜੇ ਕਲੀਅਰ ਨਹੀਂ ਹੋਇਆ ਜੀ ਪਤਾ। ਹਜੇ ਇਹ ਲੱਗਿਆ ਵੀ ਕੋਈ ਕਾਰ ਸੀਗੀ ਇੱਕ, ਉਹਦਾ ਨੰਬਰ ਸਾਨੂੰ ਕਲੀਅਰ ਨਹੀਂਗਾ ਜੀ। ਉਹ ਦੇਖ ਰਹੇ ਹਾਂ ਅਸੀਂ, ਚੈੱਕ ਕਰ ਰਹੇ ਹਾਂ ਕੈਮਰੇ। ਉਸ ਤੋਂ ਬਾਅਦ ਜਿਹੜਾ ਕਾਰ ਨੇ ਇਹਨਾਂ ਨੂੰ ਫੇਟ ਮਾਰੀ ਆ, ਫੇਟ ਲੱਗਣ ਕਰਕੇ ਇਹ ਅੱਗੇ ਟਰੱਕ ਜਾ ਰਿਹਾ ਸੀ ਆ, ਪਿੱਛੋਂ ਆ ਰਿਹਾ ਸੀ, ਉਹ ਟਰੱਕ ਇਹਨਾਂ ਦੇ ਉੱਪਰ 'ਚ ਹੀ ਨਿਕਲ ਗਿਆ ਜੀ।